ਇਸ ਵਕਤ ਬਠਿੰਡਾ ਦੇ ਲਹਿਰਾ ਮੁਹਬਤ ਹਰਮਲ પ્લાન્ટ ਕੋਲੇ ਆ ਦੇਖੋ ਕਿਸ ਤਰ੍ਹਾਂ ਜਿਹੜਾ ਤੇਜ਼ ਰਫਤਾਰ ਦੇ ਨਾਲ ਇਹ ਹਾਦਸਾ ਵਾਪਰਿਆ ਤਿੰਨ ਟਰੱਕ ਜਿਹੜੇ ਨੇ ਇਹਦੇ ਚ ਇਨਵੋਲ ਹੋਏ ਨੇ ਦੋ ਗੱਡੀਆਂ ਨੇ ਤੁਸੀਂ ਗੱਡੀਆਂ ਦੀ ਹਾਲਾਤ ਦੇਖੋ ਵੀ ਕਿਸ ਤਰ੍ਹਾਂ ਜਿਹੜਾ ਗੱਡੀ ਵਿਚਾਲੇ ਜਿਹੜੀ ਆ ਗਈ ਹੈ ਸੋ ਤਿੰਨ ਚਾਰ ਗੱਡੀਆਂ ਜਿਹੜੀਆਂ ਇਨਵੋਲ ਨੇ ਇੱਕ ਦੋ ਘੋਏ ਜੀ ਐਕਸੀਡੈਂਟ ਇਹ ਰਾਤ ਹੋਇਆ ਜੀ ਹਾਂਜੀ ਪੰਜ ਗੱਡੀਆਂ ਜੀ 6 ਗੱਡੀਆਂ ਅੱਛਾ ਇਹਦਾ ਕੀ ਹੈ ਕਾਰਨ ਕੀ ਬਣਿਆ ਕੁਝ ਜੋ ਤੁਸੀਂ 6 ਗੱਡੀਆਂ ਤੇਜ਼ ਫਤਾਰ ਜਿਹੜੀ ਹੈ ਇਹ ਤੁਸੀਂ ਦੇਖ ਸਕਦੇ ਹੋ ਵਾਕਾ 6 ਗੱਡੀਆਂ ਇਨਵੋਲਡ ਨੇ ਇੱਕ ਟਰੱਕ ਇਨਵੋਲਡ ਹੈ ਜੋ ਤੁਸੀਂ ਦੇਖ ਸਕਦੇ ਹੋ ਕਿ ਇਸ ਸਥਿਤੀ ਜਿਹੜੀ ਹੈ ਤੁਸੀਂ ਦੇਖ ਸਕਦੇ ਇਹ ਹੋਇਆ ਕਿਵੇਂ ਜੀ ਕਿਹੜਾ ਬੰਦਾ ਸੀ ਇੱਥੇ ਮੌਕੇ ਤੇ ਡਰਾਈਵਰ ਕੋਈ ਵੀ ਨਹੀਂ ਜੀ ਹੈ ਨਹੀਂ ਇਹ ਬੰਦਾ ਹੋ ਗਿਆ ਅੱਛਾ ਸੋ ਇਹ ਜਿਹੜਾ ਹਾਦਸਾ ਤੁਸੀਂ ਦੇਖ ਸਕਦੇ ਹੋ ਇਹ ਇੱਕ ਅਰੂਤੀ ਦੀ ਜਿਹੜੀ ਹੈ ਗੱਡੀ ਆ ਫਿਰ ਇੱਕ ਰਾਜਸਥਾਨ ਦਾ ਨੰਬਰ ਹੈ ਇਹ ਕਿੰਨੇ ਕੋਚੇ ਹੋਇਆ ਜੀ ਕੋਈ ਨਹੀਂ ਇਹ ਸੁੱਤੇ ਪਏ ਸੀ ਅਸੀਂ ਤਾਂ ਅੱਛਾ ਕੋਈ ਮੌਕੇ ਦਾ ਬੰਦਾ ਹੈ ਇੱਥੇ ਕੋਈ ਕੋਈ ਨਹੀਂ ਜੀ ਮੌਕੇ ਦਾ ਤਾਂ ਉੰਨੇ ਸਾਰੇ ਗੇਅਰ ਅੱਛਾ ਜੀ ਰਾਤ ਹੋਇਆ ਜੀ ਫਾਟਕ ਬੰਦ ਸੀ ਵੀ ਫਾਟਕ ਦੇ ਕਰਨ ਅੱਛਾ ਫਾਟਕ ਬੰਦ ਸੀ ਗੱਡੀਆਂ ਤੇਜ਼ ਸੀਗੀਆਂ ਹੈ ਗੱਡੀਆਂ ਤਾਂ ਫਾਟਕ ਲੱਗਿਆ ਹੋਇਆ ਜੀ ਮੇਰੇ ਸਾਹਮਣੇ ਪਿੱਛੋਂ ਕੈਂਟਰ ਵਾਲ ਆਇਆ ਕ੍ਰਾਸ ਕਰਦਾ ਕਰਦਾ ਅੱਛਾ ਜੀ ਇਹਦੇ ਕਰਕੇ ਹੋਇਆ ਅੱਛਾ ਕੈਂਟਰ ਵਾਲੇ ਨੇ ਇੱਕ ਕਰਵਾਇਆ ਲਗਭਗ ਹੈ ਜੀ ਮੈਨ ਲੱਗਦਾ ਉਹਨੇ ਖੜੀਆਂ ਗੱਡੀਆਂ ਜੀ ਮਿੱਧਿਆਏ ਨੇ ਕਿਵੇਂ ਹੈ ਜੀ ਖੜੀਆਂ ਜੀ ਮਿੱਧੇ ਦੱਸਣ ਦੀ ਗੱਲ ਆ ਜੀ ਅਸੀਂ ਵੀ ਹੁਣੀ ਆਏ ਆ ਸਰ ਅੱਛਾ ਜੀ ਦੱਸਣ ਦੀ ਗੱਲ ਆ ਬੰਦੇ ਦਾ ਇਹ ਤਾਂ ਗੱਡੀਆਂ ਖੜੀਆਂ ਜੀ ਬੱਜੀਆਂ ਖੜੀਆਂ ਚ ਬੱਜੀ ਆ ਹਾਂ ਜੀ ਇਹਦੇ ਗੱਡੀਆਂ ਨਾਲ ਬੱਜੀ ਤੇ ਇੱਕ ਇਹਦੇ ਨਾਲ ਨਹੀਂ ਇਹੋ ਤਾਂ ਪਤਾ ਹੀ ਨਹੀਂ ਕਿ ਕਿਹ ਚ ਵਜ ਜਾ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਸ਼ ਅੱਛਾ ਹੈ ਨਹੀਂ ਉਹ ਸਵੇਰੇ ਹੋਇਆ ਲੱਗਦਾ ਜੀ ਅੱਛਾ ਉਹਦਾ ਕੁਝ ਨਹੀਂ ਪਤਾ ਵੀ ਕੀ ਵਜਿਆ ਸੋ ਅੱਜ ਕਾਫੀ ਜਿਹੜਾ ਇਹ ਚਿੰਤਾ ਜੋ ਅਵਿਸ਼ਾ ਜਿਹੜਾ ਹੈਗਾ ਇਹ ਤੁਸੀਂ ਦੇਖ ਸਕਦੇ ਹੋ ਤੇ ਗੱਡੀਆਂ ਉਹ ਭਾਈ ਨੰਬਰ ਜਿਹੜਾ ਹੈਗਾ ਕੈਂਟਰ ਵਾਲੇ ਦੀ ਘਾੜੀ ਦੱਸੀ ਜਾ ਰਹੀ ਹੈ ਸਾਰੀ ਵੀ ਇਹ ਤੇਜ਼ ਰਫਤਾਰ ਸੀ ਬਾਕੀ ਕਿਸੇ ਵੀ ਗੱਡੀ ਦਾ ਜਿਹੜਾ ਇੱਥੇ ਦੇਖੋ ਪਿੱਛੋਂ ਠੁੱਕਿਆ ਇਹਨੇ ਆ ਦੇਖੋ ਆ ਚੀਜ਼ ਪਿੱਛੋਂ ਠੁੱਕੀ ਹੈ ਕਲੀਅਰ ਹੈ ਇਹ ਅੱਗੇ ਦੇ ਠੁੱਕੀ ਆ ਟਰੱਕ ਹੈ ਹੁਣ ਇਹਨੇ ਕਿਸੇ ਬਲੇਟੇ ਚ ਲੈ ਲਈ ਗੱਡੀ ਇਸ ਕੈਂਟਰ ਵਾਲੇ ਨੇ ਹਾਂ ਇੱਥੋਂ ਗੱਲਾਂ ਕਲੀਅਰ ਹੁੰਦੀਆਂ ਜਾਂਦੀਆਂ ਬ੍ਰੇਕਾਂ ਵੀ ਦੇਖੋ ਪਿੱਛੋਂ ਮਾਰਦਾ ਆਇਆ ਉਹ ਦੇਖੋ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਇਹਨੇ ਡਿੱਕ ਡੁੱਲੇ ਜੇ ਮਾਰੇ ਨੇ ਤੇ ਆ ਗੱਡੀ ਜਿਹੜੀ ਹੈਗੀ ਆ ਤੁਸੀਂ ਦੇਖ ਸਕਦੇ ਹੋ ਵੀ ਇਹ ਸਥਿਤੀ ਜਿਹੜੀ ਹੈ ਬਹੁਤ ਖਤਰਨਾਕ ਜਿਹੜੀਆਂ ਇਹ ਸੋ ਭਾਈ ਜੀ ਦਾ ਵੀ ਕੋਈ ਹੈਗਾ ਵੀਰ ਇਹਨਾਂ ਨੰਬਰ ਪਛਾਣ ਲਓ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਗੱਡੀਆਂ ਦੀ ਪਛਾਣ ਉਹਨੀ ਵੀ ਮੁਸ਼ਕਲ ਹੋਈ ਪਈ ਐਨੀ ਖਤਰਨਾਕ ਸਥਿਤੀ ਦੇ ਨਾਲ ਜਿਹੜੇ ਐਕਸੀਡੈਂਟ ਹੋਇਆ 100% ਇਹ ਆਪਣੀ ਗੱਡੀ ਹੈ ਹੈ ਅੱਛਾ